ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਅੱਜ ਫੇਰ ਬਾਈ ਹਨਾ ਮਾਨਸਾ ਮੰਡੀ ਦੇ ਉੱਤੇ ਇੱਕ ਮੱਝ ਨੂੰ ਹੋਰ ਅਟੈਕ ਹੋ ਗਿਆ। ਪਿਛਲੀ ਮ- ਮੰਡੀ ਵੇਲੇ ਪਹਿਲਾਂ ਅਟੈਕ ਹੋਇਆ ਸੀਗਾ, ਅੱਜ ਫੇਰ ਅਟੈਕ ਹੋ ਗਿਆ ਦੁਬਾਰੇ। ਆ ਬਾਈ ਆ ਮੱਝ ਲੈ ਕੇ ਆਇਆ ਸੀਗਾ ਬਾਈ ਦੀ।
ਇਹ ਉਹ ਨੰਬਰ ਬੋਲ ਦੇਣਗੇ ਭਰਾ।
ਇੱਕ ਮਿੰਟ ਮਾੜਾ ਮਨਜੀਤ ਪੁੱਛ ਲੈ ਬਾਈ, ਕਿਹੜਾ ਪਿੰਡ ਆ?
ਮੋਹਰ ਸਿੰਘ ਵਾਲਾ ਜੀ।
ਮੋਹਰ ਸਿੰਘ ਵਾਲਾ ਆ ਭਿੱਖੀ ਕੋਲੇ।
ਹਾਂ ਜੀ। ਭਿੱਖੀ ਲਵੀ।
ਠੀਕ ਆ, ਤੇ ਕੀ ਗੱਲ ਹੋ ਗਈ ਸਾਰੀ?
ਬਈ ਚੰਗੀ ਭਲੀ ਦੀ ਇੱਥੇ ਬੰਨੀ ਹੈਗੀ, ਲਾ ਕੇ ਉਸ ਤੋਂ ਬਾਅਦ ਹੇਠਾਂ ਲੈ ਕੇ ਆਉਣ ਲੱਗੇ ਵੀ ਇੱਧਰ ਬੰਨੇ ਗੱਡੀ ਨਾਲ, ਉਸ ਤੋਂ ਬਾਅਦ ਇੱਕੋ ਲੱਖ ਡਿੱਗੀ।
ਡਿੱਗ ਪਈ?
ਹਾਂ।
ਹੁਣੀ ਹੁਣੀ ਡਿੱਗੀ ਆ?
ਹੁਣੀ ਡਿੱਗੀ ਹੈ।
ਹੁਣੀ ਲੈ ਕੇ ਆਇਆ?
ਹਾਂ। ਲਾ ਕੇ ਦਸ ਮਿੰਟ ਇੱਥੇ ਬੰਨੀ ਹੋਈ ਸੀ।
ਪਹਿਲਾਂ ਕੋਈ ਦਿੱਕਤ ਪਹਿਲਾਂ ਕੋਈ ਦਿੱਕਤ ਨਹੀਂ ਸੀ?
ਨਾ, ਪਹਿਲਾਂ ਕੋਈ ਨਹੀਂ ਸੀ।
ਬੜਾ ਯਾਰ ਬਾਈ ਹਨਾ ਦੁੱਖ ਦੀ ਗੱਲ ਹੈ ਹਨਾ। ਤੇ ਮਹਿੰਗੀ ਸਿਮਜੀਤ ਹਨਾ ਸੱਤਰ ਅੱਸੀ ਹਜ਼ਾਰ ਦੀ।
ਠੀਕ ਹੈ, ਮੱਝ ਤਾਂ ਚਲੋ ਮੱਝ ਤਾਂ ਕਿੰਨੇ ਦੀ ਵੀ ਆ, ਨੁਕਸਾਨ ਦਾ ਨੁਕਸਾਨ ਹੀ ਆ ਕਿਸੇ ਦਾ ਵੀ ਹੁੰਦਾ।
ਹਾਂ ਤੇ ਹੂੰ ਤੇ ਬੜੀ ਯਾਰ ਦੁੱਖ ਵਾਲੀ ਗੱਲ ਆ।
ਤੇ ਆਪਾਂ ਜਿਹੜੀ ਸੀਗੀ ਮ- ਜੋ ਆਪਣਾ ਦਿਲੋਂ ਸੀਗੀ, ਆਪਾਂ ਕਹਿੰਦੇ ਨਹੀਂ ਹੁੰਦੇ ਵੀ ਆਹ ਕਰਤਾ ਵਾ, ਆਪਾਂ ਬਾਈ ਨੂੰ ਦੇਤੇ, ਠੀਕ ਆ।
ਹੂੰ ਹੂੰ
ਬਾਕੀ ਜਿਹਨੇ ਦੇਣੇ ਨੇ ਗੇੜਾ ਅੱਜ ਆਪਾਂ ਦੇ ਹੀ ਨਹੀਂ ਸਕਦੇ ਕਿਉਂਕਿ ਬਿਜ਼ੀ ਆ, ਤੇ ਜਿਹੜੇ ਹੈਗੇ ਨੇ ਬਾਈ ਨੂੰ ਅਹ, ਗਿਣ ਕੇ ਫੜਾ ਦੇ ਕੋਈ, ਬਸ ਤੂੰ ਫੜਾ ਦੇ, ਬਸ ਕੀ ਉਹ ਕਰਨਾ। ਆ ਆ ਗਿਣ ਕੇ ਦੇ ਦਿਓ ਬਾਈ ਨੂੰ ਯਾਰ, ਗੇੜਾ ਫੇਰ ਦੇ ਲਓ, ਜਿਹੜੇ ਹੈਗੇ ਨੇ ਫੜਾਓ ਇਹ ਜਿਹੜੇ ਹੋਏ ਨੇ ਇਕੱਠੇ ਫੜਾਓ ਬਾਈ ਨੂੰ।
ਆ ਫੜ ਬਾਈ, ਫੜਾ ਗਿਣ ਕੇ ਫੜਾ ਤੇ ਨਾਲ ਲੈ ਜਾਓ ਕੇਰਾਂ ਫੜਾ ਦੇ ਉਹਨੂੰ, ਹੋ ਜਾਂਦੀ ਹੈ ਨਾ ਨਾਲ ਨਾਲ ਜਿੰਨੇ ਕ ਪੈਸੇ ਇਕੱਠੇ ਹੋ ਜਾਂਦੇ ਨਾ ਦਿੰਨੇ ਆ।
ਕਿੰਨੇ ਬਰੋਬਰ।
ਤੇ ਗਿਣ ਲੈ ਮਨਜੀਤ, ਮਨਜੀਤ ਨੂੰ ਫੜਾ ਦੇ ਕੋਈ ਨਹੀਂ, ਇੱਕ ਵਾਰੀ ਗਿਣ ਕੇ ਦਿੰਨੇ ਆ। ਤੇ ਬਾਕੀ ਜੇ ਕਿਸੇ ਨੇ ਭਰਾ ਨੇ ਹੋਰ ਮਦਦ ਕਰਨੀ ਹਨਾ ਆਪ ਹੀ ਹਨਾ ਚੰਗੇ ਨੀ ਲੱਗਦੇ, ਵਾਲਾ ਭੈੜਾ ਲੱਗਦਾ।
ਬਾਕੀ ਬਈ ਆਪ ਹੀ ਕਰਦੇ ਕਰੋ ਯਾਰ, ਪਤਾ ਕੀ ਆ, ਰੋਜ਼ ਗੇੜਾ ਦਿੰਦੇ ਚੰਗਾ ਨਹੀਂ ਲੱਗਦੇ, ਠੀਕ ਹੈ।
ਹਾਂ,
ਹਾਂ ਠੀਕ ਆ, ਆਪ ਹੀ ਕਰਦੇ ਜਿਹਨੇ ਕਰਨਾ, ਕਿਉਂਕਿ ਆਪਾਂ ਗੇੜਾ ਰੋਜ਼ ਅਗਲਾ ਕਹਿੰਦਾ ਯਾਰ ਪਤਾ ਨਹੀਂ ਕੀ ਉਹ, ਠੀਕ ਆ, ਆਪਾਂ ਤਾਂ ਹਮਦਰਦੀ ਕਰਨਾ।
ਇਹਨਾਂ ਦਾ ਰੋਜ਼ ਲਾਵਾਂ
ਮੁੰਡਾ ਕੋਲ ਇੱਥੇ ਹੋਰ ਦੇ ਦਿੰਦੇ ਆ।
ਹਾਂ ਹਾਂ, ਜਿਹੜੇ ਦਾ ਵੀ ਹੈਗਾ ਤੁਸੀਂ ਆਪ ਹੀ ਕਰਦਿਆ ਕਰੋ, ਠੀਕ ਆ, ਇਹਦੇ ਨਾਲ ਕਹਿਣ ਦੀ ਲੋੜ ਨਹੀਂ ਹੁੰਦੀ।
ਆ ਨਹੀਂ।
ਚਲੋ ਦੁੱਖ ਤਾਂ ਦੁੱਖ ਹੀ ਆ, ਕਿੰਨੇ ਦੀ ਵੀ ਆ।
ਹੂੰ
ਦੋ ਤਿੰਨ
ਬਾਕੀ ਜੇ ਕਿਸੇ ਭਰਾ ਨੇ ਹੋਰ ਵੀ ਹਨਾ ਮਦਦ ਕਰੋ ਵੱਧ ਤੋਂ ਵੱਧ ਯਾਰ, ਗਰੀਬ ਬੰਦਾ ਹਨਾ।
ਕਰ ਦਿਆ ਕਰੋ, ਕਰ ਦਿਆ ਕਰੋ ਯਾਰ, ਕੋਈ ਫਰਕ ਨਹੀਂ ਪੈਂਦਾ ਮੈਂ।
ਤੇ ਬਾਕੀ ਆਪਾਂ ਨੰਬਰ ਬੋਲਦੇ ਆਂ ਬਾਈ ਦਾ, ਗੂਗਲ ਪੇ ਨੰਬਰ।
ਹਾਂ ਨਾ, ਇਹ ਤਾਂ ਬਾਈ ਦਾ ਨੰਬਰ ਬੋਲ ਦੇਵਾਂਗੇ ਆਪਾਂ।
ਬਾਈ ਨੰਬਰ ਬੋਲ ਇੱਕ ਵਾਰੀ।
ਚੁਰਾਨਵੇਂ ਛੇ ਸੌ ਉਨਤਾਲੀ ਚੌਂਤੀ ਛੇ ਸੌ ਸਤਾਈ।
ਚੁਰਾਨਵੇਂ ਛੇ ਸੌ ਉਨਤਾਲੀ ਚੌਂਤੀ ਛੇ ਸੌ ਸਤਾਈ ਇਹ ਬਾਈ ਦਾ ਨੰਬਰ ਆ।
ਉਨਤਾਲੀ ਚੌਂਤੀ ਛੇ ਸੌ ਸਤਾਈ।
ਜੇ ਕਿਸੇ ਭਰਾ ਨੇ ਕਈ ਵਾਰ ਵੀਹ ਪੰਜਾਹ ਸੌ ਰੁਪਏ ਹਨਾ ਜਿੰਨੇ ਵੀ ਕੋਈ ਖਾਤੇ 'ਚ ਲੱਗਦਾ ਬਾਈ ਨੂੰ ਪਾ ਦਿਓ, ਚੰਗੇ ਨਹੀਂ ਲੱਗਦੇ।
ਉਹ ਕਿਉਂ ਗੇੜਾ ਦਿੰਦੇ ਰੋਜ਼ ਬਾਈ ਚੰਗੇ ਨਹੀਂ ਲੱਗਦੇ, ਆਪ ਹੀ ਕਰ ਦਿਆ ਕਰੋ, ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਹੂੰ ਅਗਲਾ ਕਹਿੰਦਾ ਬਾਈ ਯਾਰ ਰੋਜ਼ ਇਹਨਾਂ ਨੇ ਤਾਂ ਆਉਣ ਵਾਲਾ, ਪਰ ਬਹੁਤ ਮਾੜਾ ਕੰਮ ਹੋਇਆ ਜਿਹੜਾ ਹਨਾ।
ਦਿਓ ਜੀ ਸੌ ਦੇ ਦੇਣਾ
ਦੂਜੀ ਮੰਡੀ ਦੀ ਅੱਜ ਫੇਰ ਮੱਝ ਹਨਾ, ਕਿਸੇ ਨਾਲ ਵੀ ਹੋ ਸਕਦਾ, ਕੱਲ ਨੂੰ ਆਪਣੇ ਨਾਲ ਵੀ ਹੋ ਸਕਦਾ ਹਨਾ।
ਆ ਕੈਮਰਾ ਰੱਖੀ ਆਉਣਾ।
ਹਾਂ, ਕੱਲ ਨੂੰ ਆਪਣੇ ਨਾਲ ਵੀ ਗੱਲ ਵਾਪਰ ਸਕਦੀ ਨਾ, ਇਹ ਭਾਣਾ ਵਾਪਰਿਆ ਹਨਾ। ਦੇਖੋ ਇੱਕੇ ਦਮ ਹੀ ਡਿੱਗ ਪਈ।
ਉੱਨੀ ਇੱਕੀ ਤੇਈ ਤੇ ਪੱਚੀ ਤੀਹ ਬੱਤੀ ਚੌਂਤੀ ਛੱਤੀ ਅਠੱਤੀ ਛੱਤੀ ਛੱਤੀ ਤੇ ਚਾਲੀ ਪੰਤਾਲੀ ਪੰਜਾਹ ਪੰਜ ਬਵੰਜਾ ਤਰਵੰਜਾ ਚੁਰੰਜਾ ਪਚਵੰਜਾ ਛਪੰਜਾ ਸਤਵੰਜਾ ਅਠਵੰਜਾ ਉਨਾਹਠ ਸੱਠ ਇਕਾਹਠ ਬਾਹਠ ਤਰੇਹਠ ਚੌਂਹਠ ਪੈਂਹਠ ਛਿਆਹਠ ਸਤਾਹਠ ਅਠਾਹਠ ਉਣੱਤਰ ਸੱਤਰ
ਚਾਲੀ ਸੱਤਰ ਪੰਜ ਸੌ ਸਾਢੇ ਸੱਤ ਹਜ਼ਾਰ ਪੰਜ।
ਸੱਤਰ ਪੰਜ ਸੱਤ ਹਜ਼ਾਰ ਪੰਜ ਸੌ ਤਾਂ ਬਈ ਇਕੱਠਾ ਹੋ ਗਿਆ। ਬਾਕੀ ਤੁਸੀਂ ਆਪ ਹੀ ਬਾਈ ਦੇ ਚੈਨਲ 'ਚ ਪਾ ਦਿਓ, ਆਪਾਂ ਗੇੜਾ ਨਹੀਂ ਦਿੰਦੇ ਕਿਉਂਕਿ ਰੋਜ਼ ਗੇੜਾ ਦੇਣਾ ਅਗਲਾ ਕਹਿੰਦਾ ਯਾਰ ਪਤਾ ਨਹੀਂ ਇਹਨਾਂ ਨੂੰ ਕੀ ਲਾਲਚ ਹੈ ਕੀ ਉਹ ਆ।
ਹੂੰ ਕਿਉਂਕਿ ਭੈੜਾ ਲੱਗ। ਹੂੰ
ਆਪਾਂ ਹਮਦਰਦੀ ਤੌਰ ਤੇ ਹਰੇਕ ਦੇ ਨਾਲ ਖੜਦੇ ਹਾਂ, ਆਪਾਂ ਜੋ ਸੀਗਾ ਕਰਨਾ ਕਰਤਾ, ਆਪਾਂ ਉਹ ਵੀ ਨਹੀਂ ਕਹਿੰਦੇ ਵੀ ਆਪਾਂ ਆਹ ਕਰਤਾ, ਜੋ ਦੇਤਾ ਦੇਤਾ।
ਬਿਲਕੁਲ।
ਉਹ ਕਹਿੰਦੇ ਮੈਂ ਉਹ ਨਹੀਂ ਕਰਦਾ, ਦਾਨ ਉਹ ਹੁੰਦਾ ਇੱਧਰਲੇ ਹੱਥ ਤੋਂ ਕਰਤਾ, ਦੂਜੇ ਨੂੰ ਪਤਾ ਨਹੀਂ ਲੱਗਣ ਦਿਓ, ਠੀਕ ਨਾ ਗੱਲ?
ਹੂੰ
ਇਹ ਆਪਾਂ ਦੁੱਖ ਦੀ ਘੜੀ ਦੇ ਵਿੱਚ ਖੜਨਾ।
ਪਰਮਾਤਮਾ ਹਾਂ ਕਾਹਨੂੰ ਕਰੇ ਇਹ ਜਿਹਾ ਕੰਮ ਹਨਾ।
ਚੱਲ ਕਿਹੜਾ ਤਾਂ ਮਨਜੀਤ ਦੇ ਦੇਣਾ।
ਨਹੀਂ ਨਹੀਂ, ਮੈਂ ਸਮਝਿਆ ਕਰ ਬੂਟੇ, ਇਹ ਹਾਂ, ਇਹ ਚੰਗੀਆਂ ਨਹੀਂ ਹੁੰਦੀਆਂ।
ਬਾਈ ਆਇਆ ਨਾ, ਸਾਡੇ ਤੇ ਗੱਲ ਹੋਰ ਅਸੀਂ ਤਾਂ ਵੀਡੀਓ ਪਾ ਦੀ ਨਾ ਇਹਦਾ ਬਾਈ ਦਾ ਫਾਇਦਾ
ਵੀਡੀਓ ਪਾ ਦੀ ਬਾਈ ਨੰਬਰ ਦੇ ਤਾਂ ਆਪੇ ਦੇਣਗੇ ਸਾਰੇ। ਹਾਂਜੀ।
ਗੇੜਾ ਨਾ ਨਾ ਦਬਾਓ, ਲੌਸਮੈਂਟ ਕਰਾ ਦਿਓ।
ਲਓ ਮਿੰਟ।
ਬਾਈ ਜੀ ਦੇਖੋ, ਚੈਨਲ ਤੇ ਤਕਰੀਬਨ ਸਾਰੇ ਦੇਖਦੇ ਨੇ, ਬਾਈ ਦਾ ਨੰਬਰ ਵਗ ਗਿਆ।
ਵੀਡੀਓ ਪਾ ਕੇ ਸਾਰੇ ਦੇਖ ਲੈਂਦੇ ਬਾਈ। ਹਾਂ।
ਮੈਨੂੰ ਜਿਹੜੇ ਪਿਛਲੀ ਮੈਚ ਤੇ ਹੋਈ ਸੀਗੇ, ਉਹ ਬਾਅਦ ਚ ਫੋਨ ਆਉਂਦੇ ਰਹੇ। ਮੈਂ ਕਿਹਾ ਵੀ ਉਹ ਨੰਬ- ਮੁੰਡੇ ਦਾ ਨੰਬਰ ਉਹ ਤੋਂ ਭਾਈ ਪੁੱਛ ਕੇ ਉਹਦੇ ਪਾ ਦਿਓ। ਠੀਕ ਆ, ਆਪੇ ਪਾ ਦਿੰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ।
ਪਿੰਡ ਬਾਈ ਦਾ ਮੋਹਰ ਸਿੰਘ ਜ਼ਿਲ੍ਹਾ ਮਾਨਸਾ ਨਾ।
ਕਿਉਂ ਰੋਜ਼ ਕਿਹੜਾ ਦਿੰਦੇ ਆ ਹਾਂ, ਇਹਦੇ ਵਿੱਚ ਵੀ ਬਾਈ ਜੀ ਪਤਾ ਕੀ ਆ, ਅਗਲਾ ਕਹਿੰਦਾ ਯਾਰ ਇਹ ਬੰਦੇ ਕਿਉਂ ਆਪਾਂ ਤਾਂ ਹਮਦਰਦੀ ਤੌਰ ਤੇ ਉਹ ਕਰਦੇ ਆ।
ਖਾਂਦੇ ਹੋਣਗੇ। ਹਾਂ ਵੀ ਚੱਲ ਯਾਰ।
ਜਿੱਤੇ ਯਾਰ ਹੁਣ।
ਨਹੀਂ ਨਹੀਂ ਬਾਈ, ਉਹ ਨਹੀਂ।
ਉਹਦਾ ਵਿਚਾਰਾ ਗਰੀਬ ਬੰਦਾ ਯਾਰ ਹਨਾ, ਫੇਰ ਵੀ ਹਾਂ,
ਸਾਨੂੰ ਇਹਦੇ ਨਾਲ ਕੁਝ ਨਹੀਂ ਹੁੰਦਾ। ਤੇਰਾ ਕੋਈ ਫਾਇਦਾ ਹੋ ਜੂ, ਤੇਰਾ ਕੋਈ ਫਾਇਦਾ ਹੋ ਜੂ।
ਬਾਕੀ ਬਾਈ ਪਿੰਡ ਵੀ ਜਾ ਕੇ ਹਨਾ, ਜੇ ਕਿਸੇ ਨੇ ਮਦਦ ਕਰਨੀ ਹੈ ਭਰਾ ਦੀ ਕਰ ਸਕਦਾ। ਪਿੰਡ ਮੋਹਰ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਤੇ ਬਾਈ ਨਾਮ ਬੋਲੀ ਇੱਕ ਵਾਰੀ।
ਗੁਰਪਿਆਰ ਸਿੰਘ ਹੈ ਜੀ।
ਗੁਰਪਿਆਰ ਸਿੰਘ। ਪਿਓ ਦਾ ਨਾਂ?
ਕਰਨੈਲ ਸਿੰਘ।
ਕਰਨੈਲ ਸਿੰਘ, ਗੁਰਪਿਆਰ ਸਿੰਘ, ਪਿਓ ਦਾ ਨਾਂ ਕਰਨੈਲ ਸਿੰਘ। ਤੇ ਪਿੰਡ ਮੋਹਰ ਸਿੰਘ ਵਾਲੇ ਦੇ ਵਿੱਚੋਂ ਬਾਈ ਲੈ ਕੇ ਆਇਆ ਸੀਗਾ ਦੂਜੀ ਵਾਰ ਅੱਜ।
ਪਚੱਤਰ ਸੌ ਪੰਜਾਹ ਰੁਪਏ ਬਾਈ ਬਾਈ ਨੂੰ ਦੇ ਤੇ ਆਪਾਂ, ਇਹ ਇੱਥੇ ਹੋਏ ਸੀ ਭਰਾਵਾਂ ਨੇ, ਠੀਕ ਹੈ। ਲਓ ਜੀ, ਬਾਕੀ ਆ ਦੋ ਸੌ ਹੋਰ ਆ ਗਿਆ, ਸਤੱਤਰ ਸੌ ਪੰਜਾਹ ਰੁਪਏ ਬਾਈ ਕੋਲੇ ਆ ਗਏ, ਠੀਕ ਹੈ।
ਇੱਕ ਮਿੰਟ, ਫੋਟੋ ਇਧਰ ਨੂੰ ਹੋ ਜਾ ਬਾਈ।
ਬਾਕੀ ਜਿਹਦੇ ਬੰਦੇ ਆਪ ਹੀ ਕਰਦਿਆ ਕਰੋ ਭਰਾ ਯਾਰ, ਠੀਕ ਹੈ, ਕਿਸੇ ਤੇ ਵੀ ਹੋ ਸਕਦਾ।
ਬਾਕੀ ਯਾਰ
ਆਪਾਂ ਦੇਖੋ ਇੱਕ ਦੂਜੇ ਦੇ ਦੁੱਖਾਂ ਦੇ ਵਿੱਚ ਖੜਨ ਵਾਲੇ ਬੰਦੇ ਆ। ਇਹ ਉਸ ਗੁਰੂ ਗੋਬਿੰਦ ਸਿੰਘ ਦੀ ਕੌਮ ਆ, ਤੁਹਾਨੂੰ ਪਤਾ ਆਪਾਂ ਲੰਗਰ ਲਾ ਦਿੰਨੇ ਆ।
ਹੂੰ
ਸਾਡੇ ਕਿੰਨੇ ਮੰਨ ਲਓ ਦਿੱਲੀ ਉਹ ਹੋਇਆ ਸੀਗਾ ਜਾਂ ਪਾਣੀਆਂ ਦਾ ਉਹ ਹੋਇਆ, ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਸਾਡੀ ਯੋਧਿਆਂ ਦੀ ਕੌਮ ਆ, ਕੋਈ ਫਰਕ ਨਹੀਂ ਪੈਂਦਾ ਹੁੰਦਾ। ਠੀਕ ਹੈ ਹਾਂ, ਜਿਹਦੀ ਮਦਦ ਕਰਿਆ ਕਰੋ ਜੱਜ ਕੇ, ਕੋਈ ਗੱਲ ਨਹੀਂ।
ਸੌ ਸੌ ਰੁਪਏ ਕੀ ਫਰਕ ਪੈਣਾ।
ਜਿਹੜਾ ਦੁੱਖ ਸੁੱਖ ਤਾਂ ਸਭ ਤੇ ਖੜਾ ਬਾਈ, ਆਪਣੇ ਤੇ ਵੀ ਆ ਸਕਦਾ, ਕਿਸੇ ਤੇ ਵੀ ਆ ਸਕਦਾ। ਤੇ ਬਾਕੀ ਮੈਂ ਇੱਕ ਗੱਲ ਹੋਰ ਜ਼- ਜ਼ਰੂਰ ਕਹਿਣਾ ਚਾਹਣਾ ਬਾਈ, ਤੁਸੀਂ ਬੀਮਾ ਜ਼ਰੂਰ ਪਲੀਜ਼ ਕਰਾਇਆ ਕਰੋ। ਗਿਆਰਾਂ ਸੌ ਵੀਹ ਰੁਪਏ ਦਾ ਬੀਮਾ, ਉਹਦੇ ਨਾਲ ਆਪਾਂ ਨੂੰ ਕੋਈ ਉਹ ਨਹੀਂ, ਕਿਸੇ ਪਸ਼ੂ ਨੂੰ ਵੀ ਹਾਦਸਾ ਹੋ ਸਕਦਾ ਕਿਸੇ ਦਿਨ ਵੀ। ਉਹਦੇ ਨਾਲ ਕੀ ਆ, ਨੱਬੇ ਹਜ਼ਾਰ ਦਾ ਬੀਮਾ ਨੱਬੇ ਮਿਲ ਜਾਂਦਾ ਤਕਰੀਬਨ।
ਹੂੰ
ਉਹਦੇ ਨਾਲ ਇਨਸਾਨ ਦੀ ਸੇਫਟੀ ਆ।
ਕੋਈ ਬੜਾ ਫਰਕ ਨਹੀਂ ਪੈਂਦਾ ਹਨਾ।
ਹਾਂ, ਆ ਸੌ ਰੁਪਿਆ ਹੋਰ ਆ ਗਿਆ। ਤੇ ਪਤਾ ਕੀ ਆ, ਉਹ ਜ਼ਰੂਰ ਸਾਰੇ ਹੀ ਕਰਾਇਆ ਕਰੋ।
ਸਾਰੇ ਪਸ਼ੂਆਂ ਦੇ।
ਕੋਈ ਭਾਵੇਂ ਦੀ ਅਮੀਰ, ਭਾਵੇਂ ਦੀ ਗਰੀਬ।
ਹਾਂ, ਰੱਬ ਨਾ
ਬੀਮਾ ਦਾ ਆਪਾਂ ਮੈਂ ਆਪ ਤਾਂ ਚਾਲੀ ਲੱਖ ਦਾ ਕਰਾਇਆ ਹੋਇਆ। ਕਿਉਂ ਆਪਾਂ ਚੰਗੇ ਭਲੇ ਤੁਰੇ ਫਿਰਦੇ ਆ, ਕੀ ਪਤਾ ਖੁਦਾ ਨਾ ਖਾਸਤਾ ਕਦੋਂ ਕੁਝ ਹੋ ਜੇ। ਮਗਰੋਂ ਬੱਚਿਆਂ ਨੂੰ ਤਾਂ ਘੱਟ ਤੋਂ ਘੱਟ ਹੋਵੇ ਨਾ।
ਹੂੰ
ਆਪ ਦਾ ਬੀਮਾ ਤੇ ਪਸ਼ੂਆਂ ਦਾ, ਇਹ ਚੀਜ਼ ਤੁਸੀਂ ਜ਼ਰੂਰ ਕਰਾ ਕੇ ਰੱਖੋ।
ਪਰਮਾਤਮਾ
ਆਪ ਦਾ ਬੀਮਾ ਵੀ ਕੀ ਆ, ਦੋ ਹਜ਼ਾਰ ਦੇ ਵਿੱਚ ਚਾਲੀ ਲੱਖ ਦਾ ਹੁੰਦਾ। ਦੋ ਸਾਲ ਭਰ ਦੇ ਵਿੱਚ ਆਪਾਂ ਕੋਈ ਬਿਮਾਰ ਹੋ ਜੇ ਬੰਦਾ ਤਾਂ ਲੱਗ ਜਾਂਦਾ ਦੋ ਹਜ਼ਾਰ। ਉਹ ਤੁਹਾਡਾ ਚਾਲੀ ਲੱਖ ਦਾ ਬੀਮਾ ਹੋ ਜੂ, ਦੋ ਹਜ਼ਾਰ ਦੀ ਕੀ ਗੱਲ ਆ, ਹਜ਼ਾਰ ਵਾਲਾ ਕਰਾ ਲਓ, ਵੀਹ ਲੱਖ ਦਾ ਹੋ ਜੂ।
ਹੂੰ
ਪਸ਼ੂ ਦਾ ਗਿਆਰਾਂ ਸੌ ਵੀਹ ਦਾ, ਉਹ ਵੀ ਕਰਾਇਆ ਕਰੋ ਆਪਾਂ ਇਹ, ਠੀਕ ਆ। ਬਾਕੀ ਭਰਾ ਜਿੰਨੇ ਜੋਗਰੇ ਹੈਗੇ ਆ ਤੇਰੇ ਨਾਲ ਖੜੇ ਆ, ਠੀਕ ਆ।
ਜਾਈ ਨਾ ਬਾਈ, ਇੱਥੇ ਖੜਾ।
ਹਾਂ, ਇੱਥੇ ਖੜਾ ਰਹਿ, ਤੈਨੂੰ ਹੋਣਗੇ ਸਾਰੇ, ਠੀਕ ਹੈ ਜੀ, ਕੋਈ ਗੱਲ ਨਹੀਂ।
ਬਾਈ ਮੱਝ ਦੇ-
ਤੇ ਬਾਕੀ ਸਾਡੇ kulwinder rathi ਪੀਬੀ ਇਕੱਤੀ ਵਾਲੇ ਬਹੁਤ ਸਹਿਯੋਗ ਪਹਿਲਾਂ ਵੀ ਦਿੱਤਾ ਇਹਨਾਂ ਨੇ, ਹੁਣ ਵੀ ਵਿਚਾਰੇ ਦੇ ਰਹੇ ਨੇ। ਬਹੁਤ ਵਧੀਆ ਵੀਡੀਓ ਸ਼ੇਅਰ ਕਰਿਆ ਕਰੋ, ਠੀਕ ਹੈ। ਚੰਗੀਆਂ ਵੀਡੀਓ ਪਾਉਂਦੇ ਆ, ਚੰਗੇ ਸੀਮਨ ਭਰਦੇ ਨੇ ਇਹ, ਚੰਗਾ ਜੋ ਕਿ ਕੈਲਸ਼ੀਅਮ ਵਗੈਰਾ ਸਾਰੇ ਇਹਨਾਂ ਦੇ ਪ੍ਰੋਡਕਟ ਜਿਹੜੇ ਬਹੁਤ ਵਧੀਆ ਨੇ, ਮੈਂ ਵਰਤਣਾ ਖੁਦ।
ਬਾਕੀ ਮਿਲਣਸਾਰ ਬੰਦੇ ਨੇ, ਇਹ ਨਹੀਂ ਹੈਗਾ ਵੀ ਚਲੋ ਕੱਲੀ ਵੀਡੀਓ ਪਾਤੀ, ਭਰਾਵਾਂ ਨਾਲ ਖੜਨ ਵਾਲਾ ਬੰਦਾ ਹਰ ਥਾਂ ਖੜਦਾ, ਤੇ ਜਿਹੜਾ ਬੰਦਾ ਖੜਦਾ ਉਹਦੀ ਸਪੋਰਟ ਕਰਿਆ ਕਰੋ, ਕਿਉਂਕਿ ਉਹਨਾਂ ਨੂੰ ਹੌਸਲਾ ਇਸ ਨਾਲ ਆਇਆ ਹੁੰਦਾ ਵੀ ਹਾਂ ਯਾਰ ਮੇਰੇ ਮਗਰ ਬੰਦੇ ਖੜਦੇ ਨੇ।
ਹੂੰ ਬਾਕੀ ਹੂੰ ਹੂੰ ਬਾਈ ਹੂੰ ਲੈ ਬਾਈ, ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਇਸ ਗਰੀਬ ਵਿਚਾਰੇ ਦਾ ਹਨਾ ਭਲਾ ਹੋ ਜਾਊਗਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤੁਹਾਡੇ ਸ਼ੇਅਰ ਨਾਲ ਕੁਝ ਨਹੀਂ ਹੋਣਾ।
ਠੀਕ ਬਾਈ, ਨਾ ਹੋਇਆ ਕੋਈ ਗੱਲ ਨਹੀਂ,
ਇਹਨੂੰ ਵਿਚਾਰੇ ਨੂੰ ਕੋਈ ਸੌ ਕੋਈ ਪੰਜਾਹ ਰੁਪਏ ਪਾ ਦੂਗਾ।
ਉਹ ਕੀ ਫਰਕ ਪੈਂਦਾ ਯਾਰ।
ਨੰਬਰ ਬੋਲਿਆ ਹੋਇਆ, ਬੋਲਿਆ ਬਾਈ ਬੋਲਿਆ, ਤੇ ਬਾਕੀ ਕੋਈ ਫਰਕ ਨਹੀਂ ਪੈਂਦਾ। ਦੇਖੋ ਨਾ, ਗਰੀਬ ਬੰਦਾ, ਇਸ ਕਰਕੇ ਵਿਚਾਰੇ ਦਾ ਜਿਹੜਾ ਦਸ ਵੀਹ ਹਜ਼ਾਰ ਰੁਪਏ ਇਕੱਠਾ ਹੋ ਜੂ ਹਨਾ, ਵਿਚਾਰਾ ਕੋਈ ਗਰੀਬ ਬੰਦਾ ਆਪਣਾ ਘਰ ਦਾ ਖਰਚਾ ਚੱਲ ਜੂ।
ਹਾਂਜੀ ਬਾਈ,
ਠੀਕ ਆ। ਮੰਡੀ ਤੇ ਪਹੁੰਚਿਆ ਹੋਇਆ ਸੀਗਾ ਮਾਨਸਾ 'ਚ, ਦੂਜੀ ਵਾਰ ਘਟਨਾ ਵਾਪਰੀ ਆ, ਇੱਕ ਵਾਰੀ ਉਹਦੇ ਪਹਿਲਾਂ ਵਾਪਰੀ ਸੀਗੀ।
ਸਾਰਾ ਯਾਰ ਆਪਣਾ ਬੂਟੇ ਅੱਗੇ ਬਲਵਾਇਆ ਜਾ ਬਲਵਾਇਆ। ਇਹ ਤੂੰ ਬਾਈ ਇੱਥੇ ਖੜ ਜਾ, ਮੱਝ ਵਾਲਿਆ ਤੂੰ ਵੀਰੇ ਇੱਥੇ ਖੜ ਜਾ, ਜਾਂ ਤੂੰ ਬੁਲਾਇਆ ਬੂਟੇ
ਠੀਕ ਆ। ਤੂੰ ਇੱਥੇ ਹੀ ਖੜਾ ਰਹਿ ਬਾਈ, ਉਰੇ ਖੜ ਜਾ
ਕੋਈ ਨਹੀਂ।
ਤੇਰੇ ਜਿਹਨੇ ਭਾਈ ਦੇਣੇ ਨੇ ਉੱਥੇ ਜਾ ਕੇ ਦੇ ਦਿਓ, ਇਕੱਠ ਨਹੀਂ ਕਰਦੇ ਹੈਗਾ, ਗੇੜਾ ਨਹੀਂ ਦਿੰਦੇ ਅੱਜ, ਗੇੜਾ ਦੇਣਾ ਆਪਾਂ ਬੰਦ ਕਰ ਦਿਓ, ਗੇੜੇ ਵਾਲਾ ਸਿਸਟਮ ਗਲਤ ਠੀਕ ਆ।
ਹੂੰ ਤੂੰ ਇੱਥੇ ਹੀ ਖੜ ਜਾ। ਹਾਂ, ਗੇੜਾ ਨਹੀਂ ਦਿੰਦੇ, ਹੋਰ ਫਿਰ ਭੈੜਾ ਲੱਗਦਾ ਰੋਜ਼ ਹਨਾ।
ਜਿਹਨਾਂ ਦੇਣੇ ਹੁੰਦੇ ਨੇ ਤਕਰੀਬਨ ਦੇ ਹੀ ਦਿੰਦਾ, ਕੋਈ
ਉਹ ਦੇ ਹੀ ਦਿੰਦਾ ਬਾਈ,
ਹਾਂ,
ਜਵਾਬ ਨਹੀਂ ਦਿੰਦਾ।
ਇੱਥੇ ਇੱਥੇ ਖੜ ਜਾ, ਤੈਨੂੰ ਕੋਈ ਨਾ ਕੋਈ ਦੇ ਹੀ
ਹੋਰ
ਮੱਝ ਵਾਲਾ ਬਾਈ
ਜਾਂਦਾ।
ਸਾਰੇ ਦੇ ਕੇ ਜਾਣਗੇ ਵੀਰੇ, ਕੋਈ ਇਹੋ ਜਿਹੀ ਗੱਲ ਨਹੀਂ।
ਇਹ ਬੰਦਾ ਇੱਥੇ ਹੀ ਖੜਾ ਗਾ। ਠੀਕ ਆ। ਜੇ ਕਿਸੇ ਭਰਾ ਨੇ ਕੋਈ ਖਾਤੇ ਦੇ ਵਿੱਚ ਸੌ ਪੰਜਾਹ ਰੁਪਏ ਜਿੰਨੇ ਵੀ
ਹਾਂ,
ਦਸ ਰੁਪਏ
ਪਾਉਣੇ ਆ ਉਹ ਪਾ ਸਕਦਾ।
ਖਾਤੇ 'ਚ ਪਾਉਣੇ ਨੇ, ਖਾਤੇ 'ਚ ਵੀ ਪਾ ਸਕਦੇ ਨੇ ਬਾਈ ਦਾ। ਉਹ ਗੂਗਲ ਪੇ ਦਾ ਨੰਬਰ ਬੋਲਦਾ ਭਰਾ ਤੇਰਾ, ਗੂਗਲ ਪੇ ਦਾ ਨੰਬਰ ਦੁਬਾਰੇ ਬੋਲ ਦੇ।
ਨੰਬਰ ਬੋਲੇ ਬੋਲੇ ਬੋਲਿਆ ਹੋਇਆ, ਇੱਕ ਵਾਰੀ ਹੋਰ ਬੋਲ ਦੇ ਨੰਬਰ।
ਚੁਰਾਨਵੇਂ ਛੇ ਸੌ ਉਨਤਾਲੀ ਚੌਂਤੀ ਛੇ ਸੌ ਸਤਾਈ।
ਹੂੰ ਇਹ ਬਾਈ ਦਾ ਆਖਰੀ ਨੰਬਰ ਆ। ਠੀਕ ਆ। ਕਿਸੇ ਨੇ ਵੀਹ ਪੰਜਾਹ ਸੌ ਜਿੰਨਾ ਵੀ ਕੋਈ ਦਾਨ ਪਾਉਣਾ, ਹਾਂ,
ਚਾਹੇ ਦਸ ਰੁਪਏ ਪਾਉਣਾ ਤੇਰਾ,
ਆ ਬਾਈ ਲੈ,
ਚਾਹੇ ਦਸ ਰੁਪਏ ਪਾਉਣਾ ਤਾਂ ਉਹ ਪਾ ਦਿਓ, ਤੇ ਵਿਚਾਰੇ ਦਾ ਹਨਾ ਦੋ ਚਾਰ ਰੁਪਏ ਇਕੱਠੇ ਹੋ ਜਾਣਗੇ ਤਾਂ ਬਾਹਲਾ ਫਰਕ ਨਹੀਂ ਪੈਂਦਾ।
ਹੋਰ ਯਾਰ ਇਹਨਾਂ ਨਾਲ ਹੋ ਜਾਂਦਾ ਯਾਰ ਇਹਨਾਂ ਨਾਲ।
ਇਹ ਮੁਸੀਬਤ ਕਿਸੇ ਦੀ ਵੀ ਆ ਸਕਦੀ ਹੈ ਨਾ, ਪਰਮਾਤਮਾ ਨਾ ਇਹ ਜਿਹਾ ਉਹ ਕਰੇ ਹਨਾ।
ਕਿਸੇ ਤੇ ਵੀ ਆ ਸਕਦੀ ਹੈਗੀ।
ਆ ਫੜ ਬਾਈ ਫੜ
ਆ ਲੈ ਬਾਈ ਓਏ,
ਬੜੇ ਦੁੱਖ ਦੀ ਦੁੱਖ ਦੀ ਗੱਲ ਆ ਹਨਾ, ਇਹ ਭਾਣਾ ਵਾਪਰਿਆ, ਦੂਜੀ ਵਾਰ ਵਰਤਿਆ ਅੱਜ। ਮਨ ਉਦਾਸ ਬੜਾ ਹੋਇਆ, ਪਰ ਵੀਡੀਓ ਬਣਾਉਣੀ ਸਾਨੂੰ ਮਜਬੂਰ ਹੋ ਕੇ
ਆ ਫੜ ਬਾਈ ਓਏ, ਇੱਥੇ ਹੀ ਖੜ ਜਾ ਤੂੰ।
ਲੈ ਬਾਈ ਓਏ, ਦਿਓ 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 ਭਰਾ ਸਾਰੇ,
ਬਣਾਉਣੀ ਪਈ ਹਨਾ। ਦੋ ਰੁਪਏ ਵਿਚਾਰੇ ਨੂੰ ਇਕੱਠੇ ਹੋ ਜਾਣਗੇ।
ਕੋਈ ਫਰਕ ਨਹੀਂ ਪੈਂਦਾ।
ਠੀਕ ਆ, ਫਰਕ ਕੋਈ ਨਹੀਂ ਪੈਂਦਾ। ਤੇ ਪਲੀਜ਼ ਸ਼ੇਅਰ ਜ਼ਰੂਰ ਕਰਿਓ, ਆਪਾਂ ਅੱਜ ਕਹਿਣ ਲੱਗੇ ਆ ਤੇ ਹੂੰ
ਕਿਉਂ ਬਾਈ ਮੈਂ ਵੀਡੀਓ ਦੇ ਸਾਹਮਣੇ ਕਿਉਂ ਗਿਣ ਕੇ ਦਿੰਦਾ? ਇਹ ਇੱਥੇ ਕਿੰਤੂ ਪਰੰਤੂ ਵਾਲੇ ਦਾਨੀ ਵੀ ਬਥੇਰੇ ਹੁੰਦੇ ਨੇ, ਕਹਿਣ ਵਾਲੇ ਵੀ ਬਹੁਤ ਹੁੰਦੇ ਨੇ, ਕਹਿਣ ਵਾਲਿਆਂ ਦਾ ਕੋਈ ਉਹ ਨਹੀਂ ਹੁੰਦਾ।
ਬਿਲ ਬਿਲ ਹੂੰ
ਮੱਝ ਮੁੱਖੀਆ ਕਰ ਦਿਓ।
ਮੱਝ ਮੁਰਕ ਬਈ, ਤੇ ਕਹਿਣ ਵਾਲੇ ਤਾਂ ਕਹੀ ਜਾਂਦੇ ਨੇ ਹਨਾ ਬਾਈ, ਮਾੜਾ ਚੰਗਾ ਸਭ ਨੂੰ ਸਭ ਨੂੰ ਕਹਿੰਦੇ ਆ।
ਕੋਈ ਨਹੀਂ,
ਨਹੀਂ ਯਾਰ ਗੇੜਾ ਨਹੀਂ ਦਿੰਦੇ, ਆ ਜਾਣਗੇ ਯਾਰ, ਇੱਥੇ ਆ ਜਾਣਗੇ,
ਨਹੀਂ ਗੇੜਾ ਨਹੀਂ ਬਾਈ, ਇੱਥੇ ਹੀ ਖੜਾ, ਇੱਥੇ ਹੀ ਖੜ
ਨਾ ਕੋਈ ਨਹੀਂ।
ਕਿਤੇ ਨਹੀਂ ਜਾਣਾ ਸਾਰੇ, ਇੱਥੇ ਦੇ ਕੇ ਜਾਣਗੇ ਤੈਨੂੰ।
ਜਾਇਆ ਕੋਈ ਹੂੰ ਤੇ ਜਰੂਰ ਬਾਈ ਸਪੋਰਟ ਕਰਿਓ ਹਨਾ।
ਚੁਰਾਨਵੇਂ ਛੇ ਸੌ ਉਨਤਾਲੀ ਚੌਂਤੀ ਛੇ ਸੌ ਸਤਾਈ।
ਤੇ ਤਿੰਨ ਕੇ ਦਿਨ ਕਿੰਨਾ ਹੀ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਹੁੰਦਾ।
ਬਾਈ ਹੋਊਗਾ ਕੋਈ ਗੱਲ ਨਹੀਂ, ਪਹਿਲਾਂ ਮੰਡੇ ਸਤਾਰਾਂ ਹਜ਼ਾਰ ਦੋ ਸੌ ਚੈਨਲ ਤੇ ਤਾਂ ਇਹ
ਤੇ ਹਾਂ,
ਕੋਈ ਨਹੀਂ, ਧੰਨਵਾਦ।
ਸਾਹਮਣੇ ਗਿਣ ਕੇ ਬਾਅਦ ਚ ਵੀ ਹੋਏ ਆ ਦੇ ਦਿਓ।
ਬਾਕੀ ਹੁਣ ਹੋਰ ਬਹੁਤ ਇਕੱਠੇ ਹੋ ਗਏ ਆ।
ਮੋਹਰ ਸਿੰਘ ਵਾਲਾ ਜੀ।
ਬੜਾ ਮਾੜਾ ਕੰਮ ਹੋਇਆ ਹਨਾ, ਦੁੱਖ ਦੀ ਗੱਲ ਆ। ਦੂਜੀ ਵਾਰ ਇਹ ਘਟਨਾ ਵਾਪਰੀ ਆ ਮਾਨਸਾ ਮੰਡੀ, ਪਸ਼ੂ ਮੰਡੀ ਲੱਗਦੀ ਜਿਹੜੀ ਹਰ ਸ਼ੁੱਕਰਵਾਰ ਨੂੰ, ਤੇ ਵੱਧ ਗਈ।
ਇਹ ਯਾਰ ਬਹੁਤ ਵੱਧ ਗਈ, ਇਹ ਬੀਮਾ ਜ਼ਰੂਰੀ ਆ।
ਬੀਮਾ ਜ਼ਰੂਰੀ ਆ। ਗਿਆਰਾਂ ਸੌ ਵੀਹ ਦਾ,
ਗਿਆਰਾਂ ਸੌ ਵੀਹ ਰੁਪਏ ਦਾ ਬੀਮਾ ਤੇ ਹਜ਼ਾਰ ਰੁਪਏ ਦਾ ਆਪਣਾ ਐਸ ਬੀ ਆਈ ਬੈਂਕ ਚ ਆਪਦਾ ਕਰਾਉਣੇ ਤਾਂ ਉਹਦਾ ਵੀਹ ਲੱਖ ਰੁਪਇਆ ਉਹਨੂੰ ਸਾਲ ਵਾਸਤੇ ਮਿਲਦਾ ਕੁਝ ਨਹੀਂ।
ਗਿਆਰਾਂ ਸੌ ਵੀਹ ਰੁਪਏ ਦਾ ਬੀਮਾ ਸਾਲ ਦਾ ਹੁੰਦਾ। ਹੂੰ ਹੂੰ
ਜੇ ਤੁਸੀਂ ਆਖੋ ਵੀ ਹਜ਼ਾਰ ਉਹ ਵਾਪਸ ਆਜੂ, ਨਹੀਂ, ਜੇ ਦੋ ਦਾ ਕਰਾਉਂਗੇ ਚਾਲੀ ਲੱਖ ਦਾ ਬਈ ਦੋ ਹਜ਼ਾਰ ਇੱਕ ਜਣਾ ਬਿਮਾਰ ਹੋ ਜੇ ਲੱਗ ਜਾਂਦਾ।
ਹੂੰ ਹੂੰ
ਮੈਂ ਹੁਣ ਉੱਨੀ ਨਵੰਬਰ ਨਵੰਬਰ ਤੱਕ ਕਰਾਤਾ ਆਪਦਾ, ਚਾਲੀ ਲੱਖ ਦਾ ਕਰਾਇਆ। ਮੈਨੂੰ ਖੁਦਾ ਨਾ ਖਾਸਤਾ ਕੱਲ ਜਾਂਦੇ ਨੂੰ ਕੁਝ ਹੁੰਦਾ, ਮੇਰੇ ਬੱਚਿਆਂ ਨੂੰ ਚਾਲੀ ਲੱਖ ਮਿਲਦਾ ਨਾ।
ਮੁਸੀਬਤ, ਹਾਂ ਬਿਲਕੁਲ।
ਬੰਦਾ ਤਾਂ ਦੇਖੋ, ਬੰਦਾ ਤਾਂ ਕਿਸੇ ਕੀਮਤ 'ਚ ਵੀ ਨਹੀਂ ਪੂਰਾ ਹੁੰਦਾ, ਪਰ ਬੱਚੇ ਤਾਂ ਮਗਰ ਸੌਖੇ ਨੇ ਨਾ।
ਹੂੰ ਹੂੰ
ਇਹ ਤੁਸੀਂ ਇਹ ਚੀਜ਼ਾਂ ਥੋੜੀਆਂ ਥੋੜੀਆਂ ਨੇ ਕਰਵਾਇਆ ਕਰੋ।
ਹੂੰ
ਇਹ ਗਿਆਰਾਂ ਸੌ ਵੀਹ ਦੇ ਵਿੱਚ ਨੱਬੇ ਹਜ਼ਾਰ ਮਿਲ ਜਾਂਦਾ ਸਾਨੂੰ, ਜੇ ਬੀਮਾ ਹੁੰਦਾ ਬਾਈ ਨੱਬੇ ਹਜ਼ਾਰ ਮਿਲਦਾ ਤੈਨੂੰ। ਤੈਨੂੰ ਆ ਇੱਥੇ ਖੜਨ ਦੀ ਲੋੜ ਨਹੀਂ ਸੀ।
ਲੋੜ ਨਹੀਂ, ਪਰਮਾਤਮਾ ਨਾ ਇਹ ਗੱਲ ਕਰੇ
ਪਹਿਲੀ ਗੱਲ ਨਾ ਕਰੇ ਪਰ ਖੁਦਾ ਨਾ ਖਾਸਤਾ ਯਾਰ, ਕੀ ਗੱਲ ਹੈ, ਗਿਆਰਾਂ ਸੌ ਵੀਹ ਦੀ ਆਪਾਂ ਬੀਮਾ ਕਰਾ ਸਕਦੇ ਹਾਂ।
ਸ਼ੇਅਰ ਜ਼ਰੂਰ ਕਰਿਓ ਮਿੱਤਰੋ। ਧੰਨਵਾਦ ਸਾਰੇ ਭਰਾਵਾਂ ਦਾ।